ਪਰ ਨਵਾਂ ਨਵਾਂ ਮੁੰਡੇ ਨੇ ਜਵਾਨੀ ਦੇ ਵਿੱਚ ਪੈਰ ਧਰਿਆ, ਪਰ ਇਹ ਤੋਂ ਬਚਣਾ ਬਾਹਲਾ ਔਖਾ, ਬਾਹਲਾ ਔਖਾ, ਬਾਹਲਾ ਔਖਾ। ਇਹ ਸਨੀ ਆ ਕਾਲੇ ਸੰਘਿਆਂ ਦੀ ਧਰਤੀ ਦਾ। ਆਹ ਮੁੰਡਾ ਗੱਡਾ ਟਈਆਂ ਤੇ ਕਰ ਗਿਆ ਤੇ ਕਰਦਾ ਹੰਦੇ ਦੂਰ ਨੰਗਿਆਂ ਜੋੜਾਂ ਵਰਗੇ ਐ, ਕੰਨੀਆਂ ਤੇ ਨੰਗਿਆਂ ਜੋੜਾਂ ਵਰਗੇ ਐ। ਇਹ ਆ ਕਾਲੇ ਸੰਘਿਆਂ ਦਾ ਮਿਲਣ, ਇਹ ਸਨੀ ਦਾ ਵੀਰ ਐ, ਇਹ ਸਨੀ ਦਾ ਵੀਰ ਐ। ਲਾਓ ਸਾਹਮਣੇ ਮੁੰਡੇ ਨੇ ਕਮਾਲ ਕਰ ਦਿੱਤੀ ਐ। ਲਾ ਤਕੜਾ ਜੱਫਾ।
ਕੱਲ ਪੰਜਾਬ ਦੇ ਮੇਲਿਆਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਚਰਚੇ ਕਰਾਉਣੇ ਸੌਖੇ ਨਹੀਂ ਕਿ ਸਾਡੇ ਚਰਚੇ ਹੁੰਦੇ ਰਹਿਣੇ ਆ ਤੇ ਕਿੱਸੇ ਨਹੀਂ ਮੁੱਕਣੇ। ਜਿਹੜੇ ਜੱਟ ਨੇ ਰਿਕਾਰਡ ਬਣਾਤੇ ਆਹ ਨਹੀਂ ਕਿਸੇ ਤੋਂ
ਸਾਹਮਣੇ ਸਾਹਮਣੇ ਬੱਲੇ ਬੱਲੇ ਬਿੱਲਾ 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 ਬਲੂੜ ਵਾਲਾ, ਆਓ ਕੱਢਦਾ ਕਰੰਟ, ਆਓ ਸਿਰਾ ਬੰਬ ਕਿੱਲ ਕੋਕਾ ਅੱਤ, ਆਓ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਪਰ ਸਾਹਮਣੇ 800 ਦੀ ਦਬੁਰਜੀ ਵਾਲੇ ਦੀ ਦੂਜੀ, ਇਹ ਬੱਲੇ ਬੱਲੇ, ਆਓ ਸਾਹਮਣੇ
ਆਓ ਕਾਲਾ ਪੁਲਸੀਆ ਕਹਿੰਦੇ ਚੰਡੀਗੜ੍ਹੀਆ ਅੱਜ ਵੱਡੀ ਟੀਮ ਲੈ ਕੇ ਪੁੱਜਿਆ ਹੋਇਆ ਆ ਰਾਹੁਲ ਮੁਕੰਦਪੁਰੀਆ, ਪਰ ਸ਼ਨੀ ਕਾਲੇ ਸੰਘਾਂ ਵਾਲਾ ਦੁਨੀਆ ਦਾ ਵੱਡਾ ਜਾਫੀ, ਪਰ ਮੁੰਡਾ ਹੱਥਾਂ ਚੋਂ ਨਿਕਲਦਾ ਜਾਂਦਾ ਹੈ। ਤਾੜੀਆਂ ਜ਼ੋਰਦਾਰ ਵੱਜਣ।
ਲੈ ਜਾਓ ਜੀ ਪ੍ਰੀਤ ਦਾ ਮੇਰੇ ਕੋਲ ਆ ਕੇ 400 ਲੈ ਜਾਓ। ਕਾਲੇ ਕਾਲਾ ਪੁਲਸੀਆ ਲੈ ਜਾ 5000। ਸਾਹਮਣੇ ਦਬੁਰਜੀ ਵਾਲਾ, ਆ ਆ ਆ ਆ ਆ ਆ ਆ ਸਵਾਦ ਕਰ ਦਿੱਤਾ। ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਕਬੱਡੀ ਫੈਡਰੇਸ਼ਨ ਨੇ ਤਿਆਰ ਕੀਤੇ ਐ। ਆਹ ਮੁੰਡੇ ਕਹਿੰਦੇ
ਸਾਹਮਣੇ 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 ਅੰਬਾ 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 ਅੰਬਾ।